ਹਾਂਜੀ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਸਾਡੇ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ। ਆਪਾਂ ਵੀ ਵਧੀਆ ਆ ਤੇ ਆਪਾਂ ਅੱਜ ਬਾਹਰ ਜਾ ਰਹੇ ਆ ਤੇ ਇਹ ਪਤਾ ਨਹੀਂ ਸਾਨੂੰ ਕਿੱਥੇ ਜਾ ਰਹੇ ਆ।
ਹੂੰ।
ਬਾਕੀ ਸਾਡਾ ਘਰ ਦਾ ਜਿਹੜਾ ਸਮਾਨ ਸੀ ਉਹ ਵੀ ਖਤਮ ਹੋਇਆ ਪਿਆ, ਉਹ ਵੀ ਲੈ ਕੇ ਆਉਣਾ ਵਾ ਤੇ ਥੋੜਾ ਬਹੁਤਾ ਕਿਤੇ ਘੁਮਾਉਣ ਲੈ ਕੇ ਜਾਣਗੇ ਹਨਾ।
ਚਲੋ ਜੀ, ਤੇ ਹੁਣ ਆਪਾਂ ਰੈਡੀ ਸ਼ੈਡੀ ਹੋ ਚੁੱਕੇ ਹਾਂ ਤੇ ਚਲੋ ਚੱਲੀਏ ਹੁਣ ਆਪਾਂ ਘਰ ਬਾਹਰ ਨੂੰ।
ਜਾਣਾ ਕਿੱਥੇ ਆਪਾਂ?
ਪਹਿਲਾਂ ਗੁਰਦੁਆਰੇ ਮੱਥਾ ਟੇਕਣ ਜਾਂਦੇ ਹਾਂ, ਫਿਰ ਉੱਧਰੋਂ ਆਪਾਂ ਜਿਹੜਾ ਅੱਗੇ ਉਹ ਉੱਥੇ ਟਾਊਨ 'ਚ ਚੱਲਦੇ ਹਾਂ ਜਿਹੜਾ ਸਮਾਨ ਲੈਣਾ, ਫਿਰ ਆ ਕੇ।
ਹੂੰ ਹਾਂ, ਅਸੀਂ ਪਹਿਲਾਂ ਗੁਰਦੁਆਰਾ ਸਾਹਿਬ ਜਾਵਾਂਗੇ, ਫਿਰ ਉਸ ਤੋਂ ਬਾਅਦ ਸਾਡੇ ਇੱਥੇ ਮੰਡੀ ਲੱਗਦੀ ਆ, ਸਬਜ਼ੀ ਲੈ ਕੇ ਆਵਾਂਗੇ। ਉਸ ਤੋਂ ਬਾਅਦ ਦੇਖਾਂਗੇ ਵੀ ਜਾਣਾ ਕਿੱਥੇ ਆ ਹਨਾ।
ਹੂੰ।
ਹਜੇ ਕੁਛ ਨਹੀਂ ਪਤਾ ਵੀ ਜਾਣਾ ਕਿੱਥੇ, ਕਿਉਂਕਿ ਬਾਰਾਂ ਵਜੇ ਦੇ ਘਰੋਂ ਨਿਕਲਣਾ ਹੁੰਦਾ ਤੁਸੀਂ।
ਚੰਗਾ, ਤੇ ਕੰਮ ਤੋਂ ਵੀ ਆਉਣਾ ਹੁੰਦਾ।
ਹਾਂ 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 ਹੁੰਦਾ ਕੰਮ ਤੋਂ।
ਆਹੋ।
ਹਾਂਜੀ, ਤੇ ਆਪਾਂ ਹੁਣ ਨੀਚੇ ਆ ਗਏ ਹਾਂ ਤੇ ਹਣੀ ਆਪਣੇ ਬੂਟ ਵਗੈਰਾ ਪਾ ਰਹੇ ਨੇ ਤੇ ਹੁਣ ਆਪਾਂ ਘਰ ਤੋਂ ਨਿਕਲਣ ਲੱਗੇ ਹਾਂ ਤੇ ਫਿਰ ਉਸ ਤੋਂ ਬਾਅਦ ਪਾ ਲਏ ਨੇ ਬੂਟ,
ਹਾਂ,
ਆ ਜਾਓ ਫਿਰ। ਹੂੰ ਕੀ ਕਰਦੇ ਹੋ?
ਚਲ
ਚਲੋ ਆ ਗਏ ਨੇ, ਚੱਲੀਏ।
ਚਲੋ ਚਲੋ, ਖੜੀ ਹੋ, ਖੜੀ ਖੜੀ।
ਇਹਨਾਂ ਨੇ ਹੁਣ ਨਾ ਕੋਟ ਨਾ ਕੋਟੀ ਕੁਛ ਨਹੀਂ ਪਾਇਆ, ਪਰ ਉੱਥੇ ਜਾ ਕੇ ਇਹਨਾਂ ਨੂੰ ਲੱਗਣੀ ਆ ਠੰਡ, ਫੇਰ ਇਹਨਾਂ ਨੇ ਚੀਕਣਾ ਵਾ। ਤੁਸੀਂ ਚੀਕੋਗੇ ਬਟ ਠੰਡ ਤਾਂ ਲੱਗੂਗੀ ਨਾ ਫਿਰ।
ਚਾਬੀ।
ਮੈਨੂੰ ਆ ਗਏ ਸੀ ਸਬਜ਼ੀ ਮੰਡੀ ਤੋਂ, ਹੁਣ ਆਪਾਂ ਇੱਥੋਂ ਲੈ ਰਹੇ ਹਾਂ ਫਰੂਟ। ਆ ਬਣਾਉਣੀਆਂ, ਆ ਲੈ ਕੇ ਜਾਣੀਆਂ ਵਾ ਵਾਲੀਆਂ। ਹੋਏ ਕਿਉਂ ਵਧੀਆ ਨੀ ਲੱਗਦੀਆਂ?
ਨਹੀਂ
ਨਹੀਂ ਲੈਣੀਆਂ?
ਨਹੀਂ ਨਹੀਂ ਲੈਣੀਆਂ,
ਕਿਉਂ? ਹੈਂ?
ਨਹੀਂ ਲੈਣੀਆਂ। ਮੰਡੀ 'ਚ ਘੁੰਮਦੇ ਪਏ ਤੇ ਸ- ਸੋਨੇ ਦੀ ਦੁਕਾਨ ਤੇ ਆ ਗਏ, ਜਵੈਲਰ ਦੀ ਦੁਕਾਨ ਤੇ ਆ ਗਏ ਆ ਕੁਛ ਲੈਣ ਨੂੰ। ਇਹ ਲੈਣੇ ਪਰਫਿਊਮ ਦੇਖ ਲਓ, ਦੁਬਈ ਦੇ, ਦੁਬਈ ਦੇ ਸੇਖਾਂ ਦੇ ਪਰਫਿਊਮ ਆ ਇਹ।
ਆ ਕੀ ਆ?
ਹੈਂ, ਆਹ ਸਪੈਸ਼ਲ ਪਰਫਿਊਮ ਹੈ।
ਆ ਕੀ ਆ? ਉੱਪਰ ਮਤਲਬ ਕਿ ਜ਼ਿਆਦਾ ਹੋ ਜਾਣੇ ਆ।
ਫਿਰ ਕੀ ਹੈ, ਵਧੀਆ ਮੁੱਕੂਗਾ ਨਾ ਹਫਤਾ। ਸਹੀ ਜਿਹਾ ਲੈ ਲਾ, ਉਹ ਪਹਿਲਾਂ ਲਾਲ ਜੇ ਪਏ। ਯਾ ਯਾ
ਆਓ ਵਾਲੇ ਹਾਂ ਕਿ one pound,
ਹਾਂ, how much? ਯਾ ਯਾ
one pound, one pound ਦੇ ਆ।
ਲੈ ਲਾ।
ਬਹੁਤ ਜ਼ਿਆਦਾ ਇਹ, ਨਾਲੇ ਸੋਹਣੇ ਵੀ ਆ, ਰੈੱਡ ਰੈੱਡ।
ਹਾਂ, ਨਾਲੇ ਰੈੱਡ ਰੈੱਡ ਹੈ। ਆਪਾਂ ਹੁਣ ਸਬਜ਼ੀ ਤਾਂ ਲੈ ਲਈ ਆ, ਹੁਣ ਆਪਾਂ ਚੱਲਦੇ ਹਾਂ ਮਾਲ ਦੇ ਅੰਦਰ।
ਉੱਤੇ ਨੂੰ ਕਰ ਇੱਥੋਂ ਕਹਿ ਰਹੀ
ਮਾਲ ਦੇ ਅੰਦਰ ਚੱਲਦੇ ਆ। ਇੱਥੋਂ ਕਰਾਉਣੇ ਵਾਲ ਤੂੰ ਆਪਦੇ? ਪੁੱਛਣਾ।
ਪੁੱਛ ਲੈਂਦੇ ਪੁੱਛ ਲੈਂਦੇ ਆ।
ਹੈ? ਚੱਲ ਫਿਰ ਬਸ। ਉਹ ਆਪਾਂ ਆ ਗਏ ਸੀ ਮਾਲ 'ਚ, ਦੇਖੋ ਕੱਪੜੇ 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 ਆ।
ਕੱਪੜੇ ਬਸ ਮੈਨੂੰ ਲੈ ਕੇ ਆਉਂਦੇ ਆ, ਦਵਾਉਂਦੇ ਨਹੀਂ ਹੈਗੇ।
ਹੈਂ?
ਤੁਸੀਂ ਲੈ ਕੇ ਆਉਂਦੇ ਆ ਬਟ ਮੈਨੂੰ ਦਵਾਉਂਦੇ ਨਹੀਂ ਹੈਗੇ ਕੱਪੜੇ।
ਹਾਂ, ਤੈਨੂੰ ਦਵਾਉਂਦੇ ਨਹੀਂ, ਤੇਰੇ ਆਉਂਦੇ ਹੀ ਨਹੀਂ, ਤੇਰੇ ਪਸੰਦ ਹੀ ਨਹੀਂ ਆਉਂਦੇ।
ਹਾਂ, ਐਵੇਂ ਨਹੀਂ ਪਸੰਦ ਆਉਂਦੇ, ਜਦੋਂ ਦਵਾਓ ਤਾਂ ਪਸੰਦ ਆ ਹੀ ਜਾਂਦੇ ਆ, ਠੀਕ ਆ ਨਾ?
ਨਹੀਂ ਆਉਂਦੇ, ਨਹੀਂ ਆਉਂਦੇ, ਨਹੀਂ ਆਉਂਦੇ, ਤੇਰੇ ਪਸੰਦ ਨਹੀਂ ਆਉਂਦੇ, ਠੀਕ ਆ ਨਾ?
ਹਾਂ। ਹਾਂ, ਆਉਂਦੇ ਪਸੰਦ ਆ।
ਹਾਂ, ਜੇ ਤੇਰੇ ਪਸੰਦ ਆਉਂਦੇ ਨਾ ਤੂੰ ਲੈ ਲਈ।
ਅੱਛਾ।
ਹਾਂ।
ਠੀਕ ਆ, ਚਲੋ।
ਠੀਕ ਆ। ਕੀ ਨਹੀਂ, ਕਿਤੋਂ ਪੁੱਛ ਕੇ ਚੱਕੀ ਆ? ਹੈਂ, ਕਿਤੋਂ ਪੁੱਛ ਕੇ ਚੱਕੀ ਆ?
ਕਿਸੇ ਤੋਂ ਨਹੀਂ।
ਹਾਂ, ਵਾਈਟ ਪੈਂਟ ਲੈਣੀ ਆ, ਵਾਈਟ ਲੈਣੀ ਆ।
ਮੇਰੇ ਮੇਰੀ ਗੱਲ ਇਹ ਆ ਵੀ ਮੇਰੇ ਇੱਥੋਂ ਆਏ ਬੰਨਣੀ ਪੈਣੀ ਆ, ਬਾਅਦ ਵਿੱਚ ਕੰਮ ਆ ਸਕਦੀ ਹੈ।
ਅੱਛਾ। ਠੀਕ ਹੈ। ਚੱਕ ਤਾਂ ਐ ਲਈ ਹੈ ਜਿਵੇਂ ਹੁਣੇ ਪਾ ਲੈਣੀ ਹੁੰਦੀ ਹੈ।
ਸੋਹਣੀ ਹੈ ਨਾ? ਨਹੀਂ, ਪੈਂਟ ਸੋਹਣੀ ਹੈ ਨਾ?
ਪੈਂਟ ਤਾਂ ਸੋਹਣੀ ਆ। ਨਹੀਂ ਨਹੀਂ ਆਈ ਪਸੰਦ ਹੈ ਕੀ?
ਪਸੰਦ ਆ।
ਅੱਛਾ, ਇਹਦੇ ਪਾਈ ਹੋਈ ਆ, ਐਂ ਲੱਗੂਗੀ ਭਾਈ, ਦੇਖ ਲੈ ਤੂੰ ਤੂੰ ਖੜ ਕੇ ਦੇਖ ਥਾਂ ਤੇ ਦੇਖ। ਚੱਲ ਗਏ ਹੁਣ ਘਰ ਨੂੰ ਚੱਲ ਗਏ। ਕੀ ਦੇਖਦੀ ਪਈ ਹੈ? ਚੱਲ ਬਾਹਰ ਨੂੰ ਹੁਣ, ਉਹ ਕੁਛ ਦੇਖ ਲਿਆ। ਉਹ ਐਵੇਂ ਹੀ ਗੇੜੇ ਲਾਈ ਜਾਨੀ ਇੱਥੇ ਹੈ।
ਕਿਉਂ?
ਮੈਂ ਵੀ ਇੱਥੇ ਕੁਝ ਖਾਣਾ।
ਕਾਹਤੋਂ?
ਕੁੱਖ ਨੀ।
ਕਿਉਂ ਦਿਲ ਨਹੀਂ ਕਰਦਾ? ਇੰਡੀਆ ਦੀਆਂ ਚੀਜ਼ਾਂ ਖਾਣ ਨੂੰ ਦਿਲ ਕਰਦਾ?
ਆਹੋ,
ਇੰਡੀਆ ਚੱਲੀਏ ਫਿਰ?
ਚੱਲ
ਚੱਲੀਏ?
ਚੱਲ ਯਾਰ ਚੱਲੀਏ, ਅੱਕੇ ਪਏ ਆ ਇੱਥੇ।
ਕਟਾਓ ਟਿਕਟ ਫਿਰ।
ਆਹ, ਉੱਥੇ ਜਾ ਕੇ ਕਟਾਵਾਂਗੇ ਏਅਰਪੋਰਟ ਤੇ, ਨਗਦ ਹੀ ਲਵਾਂਗੇ।
ਅੱਛਾ।
ਚੱਲ। ਨਹੀਂ, ਇੱਥੇ ਧੁੱਪ 'ਚ ਬਹਿ ਕੇ ਕੀ ਲੈ ਰਹੇ ਹੋ ਤੁਸੀਂ?
Vitamin D.
Vitamin D. ਅੱਛਾ, ਧੁੱਪ ਮਸਾਂ ਆਈ ਹੈ ਨਾ ਅੱਜ।
ਘਰੇ ਤਾਂ ਮਿਲਦਾ ਨਹੀਂ। ਮੈਂ ਕਿਹਾ ਘਰੇ ਤਾਂ ਮਿਲਦਾ ਨਹੀਂ ਹੈਗਾ।
ਆਹ ਦੇਖੋ, ਮਸਾਂ ਧੁੱਪ ਚੜੀ ਹੈ ਅੱਜ ਇੱਧਰ, ਤਾਂ ਕਰਕੇ ਅੱਜ ਅਸੀਂ ਬਾਹਰ ਆਏ ਆ ਮਾਲ ਦੇ ਵਿੱਚ ਵਿਟਾਮਿਨ ਡੀ ਲੈਣ।
ਪਰ ਹਵਾ ਵੀ ਬਹੁਤ ਜ਼ਿਆਦਾ ਚੱਲਦੀ ਹੈ।
ਹੂੰ, ਬਹੁਤ ਜ਼ਿਆਦਾ ਚੱਲਦੀ ਹੈ ਹਵਾ, ਠੰਡੀ ਚੱਲਦੀ ਹਵਾ ਤਾਂ ਠੰਡੀ ਰਹਿੰਦੀ ਹੈ ਇੱਥੇ, ਹਨਾ? ਹਵਾ ਰੁਕਦੀ ਵੀ ਨਹੀਂ ਵੀ ਬੰਦਾ ਵੀ ਹਵਾ ਬੰਦ ਹੋ ਜੇ ਨਾ।
ਹੁਣ ਆਪਾਂ ਆ ਗਏ ਸੀ ਮਾਰਕੀਟ ਤੋਂ ਘਰ ਤੇ ਹਨੀ ਆ ਕੇ ਬਸ ਇੱਦਾਂ ਹੀ ਸੌਂ ਗਏ। ਤੇ ਸੁੱਤੇ ਤਾਂ ਚਲੋ ਜਿਹੜਾ ਹੈਗਾ ਹੀ ਆ, ਇੱਕ ਤਾਂ ਵਿਚਾਰੇ ਉਹਨੂੰ ਉੱਪਰ ਮੂੰਹ ਤੇ ਰੱਖਿਆ ਹੋਇਆ ਤੇ ਉੱਤੋਂ ਘਰਾੜੇ ਦੇਖੋ ਮਾਰ ਰਹੇ।
ਤੇ ਹੁਣ ਜੇ ਮੈਂ ਮਤਲਬ ਕਿ ਇੱਦਾਂ ਕਹਿ ਦਾਂ ਨਾ ਵੀ ਤੁਸੀਂ ਘਰਾੜੇ ਬਹੁਤ ਮਾਰਦੇ ਹੋ, ਕਹਿਣਗੇ ਮੈਂ ਕਿੱਦਾਂ ਮਾਰਦੇ ਹੋ, ਤਾਂ ਕਰਕੇ ਮੈਂ ਸਬੂਤ ਰੱਖਿਆ ਹੈ।
ਕੀ?
ਇੰਨੇ ਜ਼ਿਆਦਾ ਘਰਾੜੇ
ਹੈਂ?
ਘਰਾੜੇ ਕਿੰਨੇ ਮਾਰਦੇ ਆ ਤੁਸੀਂ?
ਕਿਹਨੇ? ਮੈਂ ਕਦੋਂ ਮਾਰਿਆ?
ਐਡੀ ਛੇਤੀ ਉੱਠ ਵੀ ਖੜੇ।
ਤੇ
ਕਿੱਥੇ ਆਪਾਂ?
ਕਿੱਥੇ ਆ?
ਮਾਲ 'ਚ ਆ?
ਹੂੰ।
ਖਾਣਾ ਕੁਛ?
ਹੂੰ।
ਹੈਂ?
ਹੈਂ?
ਕੀ ਹੋ ਗਿਆ?
ਕੁਛ ਨਹੀਂ।
ਫਿਰ?
ਹੈਂ?
ਕੀ ਹੈ?
ਹੈਂ?
ਲੈ, ਕੀ ਹੈ? ਹੂੰ? ਤੇ ਹੁਣ ਜੇ ਮੈਂ ਮਤਲਬ ਕਿ ਇੱਦਾਂ ਕਹਿ ਦਾਂ ਨਾ ਵੀ ਤੁਸੀਂ ਘਰਾੜੇ ਬਹੁਤ ਮਾਰਦੇ ਹੋ, ਕਹਿਣਗੇ ਮੈਂ ਕਿੱਦਾਂ ਮਾਰਦੇ ਹੋ, ਤਾਂ ਕਰਕੇ ਮੈਂ ਸਬੂਤ ਰੱਖਿਆ ਹੈ।
ਕੀ?
ਇੰਨੇ ਜ਼ਿਆਦਾ ਘਰਾੜੇ
ਹੈਂ?
ਘਰਾੜੇ ਕਿੰਨੇ ਮਾਰਦੇ ਆ ਤੁਸੀਂ?
ਕਿਹਨੇ? ਮੈਂ ਕਦੋਂ ਮਾਰਿਆ?
ਐਡੀ ਛੇਤੀ ਉੱਠ ਵੀ ਖੜੇ।
ਤੇ
ਕਿੱਥੇ ਆਪਾਂ?
ਕਿੱਥੇ ਆ?
ਮਾਲ 'ਚ ਆ?
ਹੂੰ।
ਖਾਣਾ ਕੁਛ?
ਹੂੰ।
ਹੈਂ?
ਹੈਂ?
ਕੀ ਹੋ ਗਿਆ?
ਕੁਛ ਨਹੀਂ।
ਫਿਰ?
ਹੈਂ?
ਕੀ ਹੈ?
ਹੈਂ?
ਲੈ, ਕੀ ਹੈ? ਹੂੰ? ਹੁਣ ਭੁੱਖ ਲੱਗ ਗਈ ਸੀ।
ਹਾਂ।
ਇਹ ਸਵਾਦ ਲੱਗਦਾ ਤੁਹਾਨੂੰ ਏਦਾਂ ਰੋਲ?
ਬਹੁਤ ਜ਼ਿਆਦਾ ਭੁੱਖ ਲੱਗੀ ਹੈ।
ਆਪ ਖੁਦ ਬਣਾ ਲੈਂਦੇ ਆ ਨਾ।
ਬਹੁਤ ਜ਼ਿਆਦਾ ਭੁੱਖ ਲੱਗੀ ਪਈ ਸੀ।
ਦੇਖੋ, ਆਪ ਹੀ ਇਹਨਾਂ ਨੇ ਬਣਾ ਲਿਆ ਵਾ ਆਮਲੇਟ ਰੋਲ, ਵਿੱਚ ਬ੍ਰੈਡ ਪਾਇਆ ਹੋਇਆ।
ਹੂੰ।
ਦੇਖਣ ਨੂੰ ਤਾਂ ਬੜਾ ਟੇਸਟੀ ਲੱਗਦਾ ਪਿਆ ਵਾ।
ਰੋਟੀ ਹੈ ਨਹੀਂ ਸੀ ਤਾਂ ਰੋਟੀ ਦਾ ਬਣਾਉਣਾ ਸੀ।
ਵਿੱਚ ਰੋਟੀ ਪਾ ਕੇ?
ਹੂੰ।
ਨਹੀਂ, ਇਦਾਂ ਵੀ ਸਹੀ ਲੱਗਦਾ ਪਿਆ ਵਾ।
ਇਹਦਾ ਮੋਟਾ ਬੜਾ।
ਬਰਗਰ ਵਾਂਗੂ ਹਨਾ?
ਹੂੰ।